अज इस पवित्र धरती श्री गुरु रविदास जी देजवे प्रकाश पुरब के पवित्र दिहाड़े पर करवाए जा रहे धार्मिक समारोह के पूरे पंजाब तो पहुंची हुई सतसंगत श्री गुरु ग्रंथ साहब जी की हाजरी से बैठे हैं ਬਹੁਤ ਗੁਣੀ ਗਿਆਨੀ ਸੰਤ ਮਹਾਪੁਰਸ਼ ਬੈਠੇ ਨੇ ਪੰਜਾਬ ਸਰਕਾਰ ਦੇ ਬਹੁਤ ਸਾਰੇ ਮਨਿਸਟਰ ਐਮ ਐਲ ਏ ਸਹਿਬਾਨ ਬੈਠੇ ਨੇ ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਮੀਡੀਆ ਦਾ ਵੀ ਧੰਨਵਾਦ ਕਰਦਾ ਅਰ ਮੇਰੇ ਵੱਲੋਂ ਸਾਰਿਆਂ ਨੂੰ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰੂ ਦੇਵ ਧੰਨ ਗੁਰੂ ਦੇ ਗੁਰੂ ਸਾਹਿਬ ਦਾ ਗੁਰੂ ਰਵਦਾਸ ਜੀ ਦਾ ਜਿਹੜਾ ਜੀਵਨ ਸੀਗਾ ਉਹ ਸਮਾਜ ਦੇ ਵਿੱਚ ਸਮਾਨਤਾ ਦੀ ਸਿੱਖਿਆ ਦਿੰਦਾ ਭਾਈਚਾਰੇ ਦੀ ਸਿੱਖਿਆ ਦਿੰਦਾ ਸਾਡਾ ਫਰਜ਼ ਬਣਦਾ ਕਿ ਅਸੀਂ ਸਾਡੇ ਗੁਰੂਆਂ ਦਾ ਸਾਡੇ ਪੁਰਖਿਆਂ ਦਾ ਬੋਲਿਆ ਹੋਇਆ ਕਿ ਇੱਕ ਬਚਨ ਜਿਹੜਾ ਹੈ ਉਹਨੂੰ ਪੂਰੀ ਦੁਨੀਆ ਤੱਕ ਪਹੁੰਚਾਈਏ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਵੀ ਔਰ ਪੂਰੀ ਦੁਨੀਆ ਦੀ ਕਿਉਂਕਿ ਗੁਰੂ ਰਵਦਾਸ ਜੀ ਕਿਸੇ ਇੱਕ ਫਿਰਕੇ ਦੇ ਇੱਕ ਵਰਗ ਦੇ ਨਹੀਂ ਉਹ ਸਾਰਿਆਂ ਦੇ ਸੀ 41 ਸ਼ਲੋਕ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਔਰ ਸਾਡਾ ਫਰਜ ਹੈ ਕਿ ਅਸੀਂ ਉਹਨਾਂ ਵਾਸਤੇ ਕੁਝ ਇਹੋ ਜਿਹਾ ਤਿਆਰ ਕਰੀਏ ਜਿਹਦੇ ਨਾਲ ਉਹਨਾਂ ਦੀਆਂ ਪੀੜ੍ਹੀਆਂ ਪੜਨ ਉਹਨਾਂ ਬਾਰੇ ਸਿੱਖਿਆ ਪ੍ਰਾਪਤ ਕਰਨ ਖੁਰਾਲਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਸ਼ਿਰ ਗੁਰੂ ਰਾਸ ਜੀ ਨੂੰ ਸਮਰਪਿਤ ਗੁਰੂ ਰਵਦਾਸ ਮੈਮੋਰੀਅਲ 144 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਹੈ ਇਹ ਮੈਮੋਰੀਅਲ ਜਿਹੜਾ ਹੈ ਲਗਭਗ 12 ਏਕੜ ਚ ਫੈਲਿਆ ਹੋਇਆ ਹੈ ਲੋਕਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨਾ ਹੀ ਅਸਲ ਸੇਵਾ ਹੈ ਜੋ ਸਾਨੂੰ ਗੁਰੂ ਰਵਦਾਸ ਜੀ ਦੀਆਂ ਸਿੱਖਿਆਵਾਂ ਮਿਲਦੀਆਂ ਇਸ ਲਈ ਪੰਜਾਬ ਸਰਕਾਰ ਵੱਲੋਂ ਗੁਰਦੁਆਰਾ ਗੁਰੂ ਰਵਦਾਸ ਜੀ ਤਪਸਥਾਨ ਖੁਰਾਲਬੜ ਵਿਖੇ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਜਿਹੜਾ ਤੇ 50000 ਲੀਟਰ ਦਾ ਵਾਟਰ ਟੈਂਕ 80 ਲੱਖ 64000 ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਇਸ ਤੋਂ ਇਲਾਵਾ ਚਰਨਸ਼ੋ ਗੰਗਾ ਜਿਹੜਾ ਅਮਰਤਕੁੰਡ ਖੁਰਾਲਬੜ ਵਿਖੇ ਪੀਣ ਵਾਲੇ ਪਾਣੀ ਦਾ ਟਿਊਬਵੈਲ ਅਤੇ 75000 ਲੀਟਰ ਦਾ ਵਾਟਰ ਟੈਂਕ ਜਿਹੜਾ 96 ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਜਾ ਰਿਹਾ ਹੈ ਇਹ ਕੰਮ 28 ਫਰਵਰੀ 2026 ਤੱਕ ਕੰਪਲੀਟ ਹੋ ਜਾਊਗਾ ਅਗਲੇ 20-25 ਦਿਨਾਂ ਚ ਇਹ ਕੰਮ ਸਮਾਪਤ ਹੋ ਜੂਗਾ ਸਾਡਾ ਪੰਜਾਬ ਸਰਕਾਰ ਵੱਲੋਂ ਗੁਰੂ ਰਵਿਦਾਸ ਦੀ ਬਾਣੀ ਅਧਿਐਨ ਸੈਂਟਰ ਲਈ ਡੇਰਾ ਬੱਲਾਂ ਦੇ ਨੇੜੇ ਪਿੰਡ ਨੌਗਾਜਾ ਤੇ ਫਰੀਦਪੁਰ ਚ 9 ਏਕੜ 9 ਕਰੋੜ ਰੁਪਏ ਦੀ ਲਗਤ ਨਾਲ ਲਗਭਗ 11 ਏਕੜ ਜ਼ਮੀਨ ਖਰੀਦੀ ਗਈ ਹੈ ਇਸ ਜਗ੍ਹਾ ਤੇ ਗੁਰੂ ਦਵਦਾਸ ਜੀ ਦੇ ਜੀਵਨ ਤੇ ਸਿੱਖਿਆਵਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਜਿਹੜਾ ਉਹਦਾ ਨਿਰਮਾਣ ਕੀਤਾ ਜਾਊਗਾ ਗੁਰੂ ਸਾਹਿਬ ਮਾਗਦੀ ਪੂਰਨਮਾਸੀ ਨੂੰ ਬਾਰਾਮਨ ਨਸੀ ਦੇ ਨੇੜੇ ਗੋਵਰਦਨਪੁਰ ਚ ਉਹਨਾਂ ਦਾ ਜਨਮ ਹੋਇਆ ਇੱਥੇ ਉਹਨਾਂ ਨੇ 4 ਸਾਲ 2 ਮਹੀਨੇ 11 ਦਿਨ ਇਸ ਸਥਾਨ ਤੇ ਬਤਾਏ ਤਸੀਂ ਇਸ ਗੱਲੋਂ ਕਿਸਮਤ ਵਾਲਿਆਂ ਕਿ ਉਹਨਾਂ ਨੇ ਖਰਾਲਗੜ ਨੂੰ ਇਸ ਸਥਾਨ ਨੂੰ ਪੂਜਣ ਯੋਗ ਬਣਾਇਆ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਕਿਹਾ ਗਿਆ ਹੈ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਬਰਾਬਰੀ ਦਾ ਸਨੇਹਾ ਉਹਨਾਂ ਨੇ ਦਿੱਤਾ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਸਤਕਾਰ ਭੇਟ ਕਰਨ ਲਈ ਖੁਰਾਲਗੜ੍ਹ ਚ ਗੁਰੂ ਰਵਿਦਾਸ ਮੈਮੋਰੀਅਲ ਤੇ ਪੰਜਾਬ ਜੁਨੀਵਰਸਿਟੀ ਚੰਡੀ ਪੰਜਾਬ ਜੁਨੀਵਰਸਿਟੀ ਚੰਡੀਗੜ੍ਹ ਤੇ ਗੁਰੂ ਨਾਨਕ ਦੇਵ ਜੁਨੀਵਰਸਿਟੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਵਿਦਾਸ ਜੀ ਦੀ ਚੇਅਰ ਦੀ ਸਥਾਪਨਾ ਵੀ ਕੀਤੀ ਗਈ ਹੈ ਅੱਜ ਦਾ ਦਿਨ ਇਸ ਪੱਖੋਂ ਵੀ ਇਤਿਹਾਸਿਕ ਹੈ ਕਿ ਅੱਜ ਤੋਂ ਪੰਜਾਬ ਸਰਕਾਰ ਗੁਰੂ ਅਰਵਦਾਸ ਜੀ ਦੇ 6.5 600 ਮਾ ਜਿਹੜਾ ਅਗਲੀ 20 ਫਰਵਰੀ ਨੂੰ ਆਊਗਾ 20 ਫਰਵਰੀ 2027 ਨੂੰ ਉਹਦੇ ਸਮਾਗਮਾਂ ਦੀ ਅੱਜ ਸ਼ੁਰੂ ਸ਼ੁਰੂਆਤ ਕਰ ਰਹੇ ਆ ਸਾਰੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਸੈਮੀਨਾਰ ਵੀ ਹੋਣਗੇ ਔਰ ਜਿੱਥੇ ਸੰਗਤ ਕਹੂਗੀ ਜਿੱਥੇ ਸੰਤ ਸਮਾਜ ਕਹੂਗਾ ਪ੍ਰੋਗਰਾਮ ਹੋਣਗੇ ਤਾਂ ਕਿ ਆਪਾਂ ਉਹ 650 ਸਾਲਾਂ ਨੂੰ ਇਸ ਪੱਧਰ ਤੇ ਲੈ ਕੇ ਜਾਈਏ ਕਿ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਜੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਜੇ ਸਾਡੇ ਗੁਰੂਆਂ ਦੀਆਂ ਲਿਖਤਾਂ ਉਹਨਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਤਾਂ ਫਿਰ ਜਦੋਂ ਸਾਡੇ ਗੁਰੂਆਂ ਦੀ ਅਸੀਂ ਸ਼ਤਾਬਦੀਆਂ ਮਨਾਉਨੇ ਆ ਜੈਨਤੀਆਂ ਮਨਾਉਨੇ ਆ ਉਹਨਾਂ ਦੀ ਵੀ ਕਿਤੇ ਮਿਸਾਲ ਨਹੀਂ ਮਿਲਣੀ ਚਾਹੀਦੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਕੌਮ ਜਿਹੜੀ ਹੈ ਸੋ ਸੰਤ ਸਮੇਲਨ ਹੋਣਗੇ ਕਾਨਫਰੰਸਾਂ ਹੋਣਗੀਆਂ ਕਥਾ ਤੇ ਕੀਰਤਨ ਹੋਣਗੇ ਬਾਕੀ ਜਿਵੇਂ ਸੰਤ ਸਮਾਜ ਸਾਨੂੰ ਗਾਈਡ ਕਰਦਾ ਰਹੂਗਾ ਦੱਸਦਾ ਰਹੂਗਾ ਅਸੀਂ ਤਾਂ ਪ੍ਰਬੰਧਕਾਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੈਗਾ ਅਸੀਂ ਪ੍ਰਬੰਧਕਾਂ ਅੱਗੇ ਫੈਸਲੇ ਜਿਹੜੇ ਨੇ ਉਹ ਡਿਸੀਜਨ 메ਕਿੰਗ ਜਿਹੜੀ ਅਥਾਰਟੀ ਹੈ ਉਹ ਸਾਡਾ ਸੰਤ ਸਮਾਜ ਹੈ ਬੜੇ ਗੁਣੀ ਗਿਆਨੀ ਧਰਮ ਦੇ ਲੋਕ ਬੈਠੇ ਆ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਂ ਪਹਿਲਾਂ ਵੀ ਇੱਥੇ ਆਇਆ ਸੀਗਾ ਤਾਂ ਮੈਨੂੰ ਅਸ਼ੀਰਵਾਦ ਬਾਬਾ ਜੀ ਨੇ ਦਿੱਤਾ ਸੀਗਾ ਕਹਿੰਦੇ ਵੀ ਕਾਕਾ ਤਿਆਰੀ ਕਰ ਲਾ ਕੁਝ ਪ੍ਰਮਾਤਮਾ ਤੇਰੀ ਕਲਮ ਚੋਂ ਕੁਝ ਫੈਸਲੇ ਕਰਾਉਣ ਵਾਸਤੇ ਤਿਆਰ ਹੈ ਤੂੰ ਆਪਣੀ ਤਿਆਰੀ ਕਰ ਲਾ ਮੈਂ ਕਿਹਾ ਜੀ ਅਸ਼ੀਰਵਾਦ ਦੇ ਦਿਓ ਤੇ ਬਸ ਇਹੀ ਦਿਨ ਰਾਤ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਕੋਈ ਅਜਾ ਫੈਸਲਾ ਨਾ ਕਰਾ ਲਈ ਜਿਹਦੇ ਨਾਲ ਆਮ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਆਮ ਜਨਤਾ ਦਾ ਕੋਈ ਨੁਕਸਾਨ ਹੁੰਦਾ ਹੋਵੇ ਬਸ ਸਮਰਥਕ ਬਖਸ਼ੀ ਵੱਲ ਬਖਸ਼ੀ ਕਿ ਲੋਕ ਸੇਵਾ ਦੇ ਵਿੱਚ ਲੱਗੇ ਰਹੀਏ ਕਿਉਂਕਿ ਜੇ ਤੁਸੀਂ ਤੁਹਾਡੇ ਇੱਕ ਫੈਸਲੇ ਨਾਲ ਤੁਹਾਡੇ ਇੱਕ ਸਾਈਨ ਨਾਲ ਜੇ ਕਿਸੇ ਦੀ ਕਬੀਲਦਾਰੀ ਲਈ ਤੇ ਚੜਦੀ ਹੈ ਕਿਸੇ ਨੂੰ ਨੌਕਰੀ ਮਿਲਦੀ ਹੈ ਕਿਸਦਾ ਇਲਾਜ ਹੋ ਜਾਂਦਾ ਹੈ ਕਿਸੇ ਨੂੰ ਕੋਈ ਸਹੂਲਤ ਮਿਲ ਜਾਂਦੀ ਹੈ ਤਾਂ ਮੇਰੇ ਖਿਆਲ ਚ ਇਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਤੇ ਫਿਰ ਗੁਰੂਆਂ ਨੂੰ ਆਪਾਂ ਥੋੜਾ ਜਿਹਾ ਨਤਮਸਤਕ ਹੋ ਕੇ ਇਹ ਕਹਿ ਸਕਦੇ ਹਾਂ ਕਿ ਗੁਰੂ ਸਾਹਿਬਾ ਸੇ ਇਸੇ ਤਰ੍ਹਾਂ ਕਿਰਪਾ ਰੱਖਿਓ ਸੋ ਮੈਨੂੰ ਉਮੀਦ ਹੈ ਕਿ ਜਿਹੜੀ ਸਿੱਖਿਆ ਦੇਖੋ ਡਾਕਟਰ ਭੀਮਰਾਓ ਅੰਬੇਦਕਰ ਜੀ ਬਹੁਤ ਵੱਡੇ ਸਾਡੇ ਸੰਵਿਧਾਨ ਦੇ ਰਚੇਤਾ ਜਿਨ੍ਹਾਂ ਨੇ ਬਹੁਤ ਛੋਟੇ ਪਰਿਵਾਰ ਚੋਂ ਉੱਠ ਕੇ ਪੀ ਐਚ ਡੀਆਂ ਕੀਤੀਆਂ ਬਾਹਰਲੇ ਮੁਲਕਾਂ ਚ ਵੀ ਪੜੇ ਉਸ ਵੇਲੇ ਸ਼ੂਆ ਸ਼ਾਦ ਦਾ ਰਿਵਾਜ ਹੁੰਦਾ ਸੀ ਉਹਨਾਂ ਨੂੰ ਉਹਨਾਂ ਨੂੰ ਕਲਾਸ ਚ ਬੈਠਣ ਨਹੀਂ ਦਿੰਦੇ ਸੀ ਉਹ ਦੂਰੋਂ ਹੀ ਬਹਿ ਕੇ ਪੜਦੇ ਹੁੰਦੇ ਸੀ ਵੀ ਕੀ ਹੋ ਰਿਹਾ ਕਿਵੇਂ ਤੇ ਬਾਅਦ ਦੇ ਵਿੱਚ ਉਹਨਾਂ ਨੇ ਸਾਡਾ ਸੰਵਿਧਾਨ ਲਿਖਿਆ ਉਹਨਾਂ ਨੇ ਕਿਹਾ ਕਿ ਵਿਦਿਆ ਪੜ੍ਹਾਈ ਜਿਹੜੀ ਆ ਵਿਦਿਆ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਆ ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂਗਾ ਦਹਾੜੂਗਾ ਸੋ ਸਾਡਾ ਆਮਾ ਦੀ ਪਾਰਟੀ ਵੱਲੋਂ ਕੇਜਰੀਵਾਲ ਸਾਹਿਬ ਵੱਲੋਂ ਸਾਡਾ ਇਹੀ ਅਕਸਰ ਵਿਚਾਰ ਰਹਿੰਦਾ ਕਿ এডਿਕੇਸ਼ਨ ਤੇ ਹੈਲਥ ਇਹ ਸਾਡੀ ਪ੍ਰਾਇੋਰਟੀ ਹੈ ਸਕੂਲ ਵਧੀਆ ਬਣਾ ਦਈਏ ਹਰ ਇੱਕ ਨੂੰ ਪੜ੍ਹਾਈ ਦਾ ਮੌਕਾ ਮਿਲੇ ਕਿਸੇ ਨੂੰ ਇਸ ਕਰਕੇ ਪਿੱਛੇ ਨਾ ਰਹਿਣਾ ਪਵੇ ਕਿ ਮੈਨੂੰ ਟੀਚਰ ਨਹੀਂ ਵਧੀਆ ਮਿਲੇ ਜਾਂ ਮੈਨੂੰ ਸਕੂਲ ਨਹੀਂ ਵਧੀਆ ਮਿਲੇ ਜਾਂ ਮੈਨੂੰ ਕਿਤਾਬਾਂ ਹੀ ਨਹੀਂ ਮਿਲੀਆਂ ਉਹ ਜਿਹੜੀ ਅਫਸਰ ਬਣਾਉਂਦੀਆਂ ਹੁੰਦੀਆਂ ਪੜ੍ਹਾਈ ਇੱਕੋ ਜਿਹੀ ਕਰਤੀ ਹੁਣ ਸਰਕਾਰੀ ਸਕੂਲਾਂ ਦੇ ਬੱਚੇ ਵੀ ਆਮ ਗਰੀਬਾਂ ਦੇ ਲੋਕ ਬੱਚੇ ਪੜ੍ਹਦੇ ਆ ਸਰਕਾਰੀ ਸਕੂਲਾਂ 'ਚ ਉਹ ਵੀ ਹੁਣ ਜੱਜ ਬਣ ਰਹੇ ਨੇ ਉਹ ਵੀ ਬਹੁਤ ਵੱਡੇ ਵੱਡੇ ਪੇਪਰ ਜਿਹੜੇ ਨੇ ਉਹ ਕਲੀਅਰ ਕਰਕੇ ਵੱਡੇ ਵੱਡੇ ਅਫਸਰ ਬਣ ਰਹੇ ਨੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਪ੍ਰਮਾਤਮਾ ਨੇ ਸਾਡੇ ਹਿੱਸੇ ਇਹ ਚੀਜ਼ ਲਾਈ ਇਸੇ ਤਰੀ ਇਲਾਜ ਦਾ ਮੈਂ ਉਹਨਾਂ ਘਰਾਂ ਨੂੰ ਜਾਣਦਾ ਜਿੱਥੇ ਕੋਈ ਬਿਮਾਰੀ ਆ ਜਾਏ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆ ਜਾਏ ਤਾਂ ਜਿਹੜੇ ਬੰਦਾ ਬਿਮਾਰ ਹੈ ਉਹ ਆਪ ਕਹਿੰਦਾ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ ਜਿਹੜਾ ਬਿੱਗਾ ਜ਼ਮੀਨ ਦਾ ਹੈਗਾ ਜਾਂ ਜੋ ਹੈਗਾ ਘਰ-ਬਾਰ ਉਹ ਸਾਰਾ ਕੁਝ ਵਿਕ ਜਾਊਗਾ ਇਲਾਜ ਮਹਿੰਗਾ ਬਹੁਤ ਹੈ ਬਸ ਉਹ ਕਹਿੰਦੇ ਵੀ ਮੈਨੂੰ ਸਾਹ ਪੂਰੇ ਕਰ ਲੈਣ ਦੇ ਜਿੱਦਾਂ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਮੇਰਾ ਦਾਸ ਸਕਾਰ ਕਰ ਦਿਓ ਐਦਾਂ ਦੇ ਵੀ ਘਰ ਮੈਂ ਦੇਖੇ ਹੋਏ ਨੇ ਪਰ ਹੁਣ ਅਸੀਂ ਫੈਸਲਾ ਕੀਤਾ ਹੈ ਪੰਜਾਬ ਦੇ ਹਰ ਇੱਕ ਪਰਿਵਾਰ ਦਾ 10 ਲੱਖ ਰੁਪਏ ਦਾ ਜੀਵਨ ਬੀਮਾ ਹੋਊਗਾ ਹੁਣ ਕੋਈ ਵੀ ਬੰਦਾ ਇਹ ਇਸ ਕਰਕੇ ਆਪਣੀ ਬਿਮਾਰੀ ਦੇ ਇਲਾਜ ਕਾ ਨਹੀਂ ਹੋਣੀ ਰਹੂਗਾ ਕਿ ਉਹਦੇ ਕੋਲੇ ਪੈਸੇ ਨਹੀਂ ਹੈਗੇ ਪਰਿਵਾਰ ਨੂੰ 10 ਲੱਖ ਰੁਪਏ ਦੇ ਪੈਕੇਜ ਦੇ ਵਿੱਚ ਲੈ ਕੇ ਰੱਬ ਨਾ ਕਰੇ ਕੋਈ ਬਿਮਾਰ ਹੋ ਜਾਏ ਤਾਂ ਇਹ ਫਰਜ਼ ਸਰਕਾਰ ਦਾ ਹੈ ਤੁਸੀਂ ਜਾਓ ਠੀਕ ਹੋ ਕੇ ਘਰੇ ਆਜੋ ਤੰਦਰੁਸਤ ਹੋ ਕੇ ਘਰੇ ਆਜੋ ਬਾਕੀ ਸਾਰਾ ਹਿਸਾਬ ਕਿਤਾਬ ਹਸਪਤਾਲਾਂ ਵਾਲਿਆਂ ਨਾਲ ਉੱਚ ਪ੍ਰਾਈਵੇਟ ਹਸਪਤਾਲ ਵੀ ਨੇ ਵੱਡੇ ਵੱਡੇ ਹਸਪਤਾਲ ਨੇ ਸਰਕਾਰੀ ਵੀ ਨੇ ਇਹੀ ਸਾਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਕਿ ਗੁਰੂ ਸਾਹਿਬ ਦੇ ਇਹੀ ਕਹਿੰਦੇ ਸੀਗੇ ਕਿ ਰਵਿਦਾਸ ਜੀ ਪ੍ਰਸੰਨ ਕਦੋਂ ਹੋਣਗੇ ਜਦੋਂ ਸਾਰਿਆਂ ਨੂੰ ਅੰਨ ਮਿਲੂਗਾ ਤਾਂ ਇਹੀ ਉਹਨਾਂ ਦੀ ਸਿੱਖਿਆ ਹੈ ਕਿ ਕੋਈ ਭੁੱਖਾ ਨਾ ਰਵੇ ਕੋਈ ਵਿੱਦਿਆ ਵਾਲੇ ਪਾਸਿਓਂ ਵਾਂਝਾ ਨਾ ਰਵੇ ਕੋਈ ਇਲਾਜ ਵਾਲੇ ਪਾਸਿਓਂ ਵਾਂਝਾ ਨਾ ਰਹੇ ਇਹੀ ਅੱਜ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਾਂ ਤਹਈਆ ਕਰੀਏ ਔਰ ਮੈਂ ਗੁਰੂ ਸਾਹਿਬ ਤੋਂ ਵੀ ਇਹੀ ਮੰਗਦਾ ਕਿ ਪ੍ਰਮਾਤਮਾ ਸਮੱਤ ਬਖਸ਼ੀ ਬਲ ਬਖਸ਼ੀ ਆਮ ਲੋਕਾਂ ਦੇ ਭਲੇ ਚ ਜਿਹੜੀ ਵੀ ਭਾਵੇਂ ਇੱਜ਼ਤ ਇਤਦੂਬਦ ਵਧਾਈ ਨਾ ਪਰ ਜਿੰਨੀਕ ਬਣ ਗਈ ਉਹਨੇ ਬਚਾਈ ਰੱਖੀ ਘਟਾਈ ਨਾ ਬਸ ਇਨਾ ਕੀ ਹੋਰ ਲੈ ਕੇ ਜਾਣਾ ਇੱਥੋਂ ਜੀ ਬੜੇ ਆਏ ਸਿਕੰਦਰ ਹੋਰੀ ਦੁਨੀਆ ਜਿੱਤਣ ਜਾਂਦੇ ਹੋਏ ਖਾਲੀ ਹੱਥ ਹੀ ਗਏ ਸੀਗੇ ਤੇ ਇਸ ਕਰਕੇ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜਿਹੜਾ ਆਖਰੀ ਵਾਰ ਕੱਪੜਾ ਮਿਲਦਾ ਹੈ ਜਿਹੜਾ ਕੱਪੜਾ ਆਖਰੀ ਵਾਰ ਮਿਲਦਾ ਉਹਦੇ ਜੇਬ ਨਹੀਂ ਹੁੰਦੀ ਉਹਦੇ ਕੋਈ ਸਿਉਣ ਨਹੀਂ ਵਜੀ ਹੁੰਦੀ ਉਹੀ ਬੰਦਾ ਫਿਰਦਾ ਰਹਿੰਦਾ ਐ ਕਰਦਾਂਗੇ ਉਹ ਕਰਦਾਂਗੇ ਕਹਿੰਦਾ ਬੰਦੇ ਤੂਜੇ ਪਤਾ ਨਹੀਂ ਆਪਣੇ ਮਲਾਲ ਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ ਅਗਲੇ ਸਾਂ ਦਾ ਪਤਾ ਨਹੀਂ ਬਣਾਉਂਦੇ ਰਹਿੰਨੇ ਆ ਪ੍ਰੋਗਰਾਮ ਵੀ ਅਗਲੇ 10 ਸਾਲਾਂ ਨੂੰ ਐ ਕਰਦਾਂਗੇ ਫਿਰ 15 ਸਾਲਾਂ ਨੂੰ ਐ ਕਰਦਾਂਗੇ ਸੋ ਜੇ ਗੁਰੂ ਸਾਹਿਬ ਦੇ ਚਰਨਾਂ 'ਚ ਰਹਿ ਕੇ ਉਹਦਾ ਸ਼ੁਕਰਾਨਾ ਹੀ ਕਰਦੇ ਰਹੀਏ ਸਾਡੇ ਕੋਲ ਤਾਂ ਖਜ਼ਾਨਾ ਹੀ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਕਿ ਜੇ ਆਪਾਂ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਰਹੀਏ ਤਾਂ ਇਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਤੋਂ ਵੱਡਾ ਕੋਈ ਆ ਖਿਆਨ ਨਹੀਂ ਹੈ ਨਹੀਂ ਹੋਰ ਕਿਸੇ ਕੋਲੇ ਸੋ ਮੈਂ ਸੰਤ ਸਮਾਜ ਦਾ ਮੇਰੇ ਸਾਰੇ ਸਪੀਕਰ ਸਾਹਿਬ ਬੈਠੇ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਨੇ ਮਨੀ ਸੋਧਿਆ ਜੀ ਬੈਠੇ ਨੇ ਮੇਰੀ ਸਾਰੀ ਕੈਬਨਟ ਤੇ ਮੇਰੇ ਐਮ ਐਲ ਏ ਸਾਹਿਬਾਨ ਬੈਠੇ ਨੇ ਮੈਂ ਇਹਨਾਂ ਨੂੰ ਵੀ ਕਹਿਣਾ ਪੂਰਾ ਇੱਕ ਸਾਲ ਜਿੱਥੇ ਵੀ ਤੁਹਾਡੀ ਡਿਊਟੀ ਲੱਗਦੀ ਹੈ ਜਾਂ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਗੁਰੂ ਰਵਿਦਾਸ ਜੀ ਦੇ ਸਮਾਗਮਾਂ ਨੂੰ ਹੋਰ ਵਧੀਆ ਬਣਾਉਣ ਦਾ ਕੋਈ ਬਜਟ ਦੀ ਕੋਈ ਕਮੀ ਨਹੀਂ ਆਉਗੀ ਜਿੰਨਾ ਤੋਂ ਆਪਾਂ ਆਪਾਂ ਤਾਂ ਇਹਨਾਂ ਤੋਂ ਮੰਗਣ ਆਉਨੇ ਆ ਵੀ ਪ੍ਰਮਾਤਮਾ ਸਾਡੇ ਤੇ ਕਿਰਪਾ ਕਰੀ ਹੁਣ ਇੰਨਾ ਵਾਸਤੇ ਆਪਾਂ ਥੋੜੀ ਕੋਈ ਬਜਟ ਰੱਖ ਸਕਦੇ ਆ ਗੁਰੂ ਤੋਂ ਤਾਂ ਮੰਗਣ ਆਇਆ ਜੇ ਜਿਹੜਾ ਜਿਹੜਾ ਖਜ਼ਾਨੇ ਵੰਡਣ ਵਾਲਾ ਉਹਦੇ ਵਾਸਤੇ ਆਪਾਂ ਕੋਈ ਬਜਟ ਰੱਖ ਸਕਦੇ ਆਪਣੀ ਹਿੰਮਤ ਦੀ ਔਕਾਤ ਹੈਗੀ ਨਹੀਂ ਨਹੀਂ ਸੋ ਹਰ ਵਕਤ ਹਾਜ਼ਰਾਂ ਜੀ ਜਨਤਾ ਚ ਹੀ ਪਰਮਾਤਮਾ ਵਸਦਾ ਹੈ ਸੋ ਅੱਜ ਤੁਸੀਂ ਇੰਨਾ ਮਾਨ ਸਨਮਾਨ ਕਮੇਟੀ ਦਾ ਮੈਂ ਤਪਸਥਾਨ ਦਾ ਵੀ ਕਮੇਟੀ ਦਾ ਜਿੱਥੇ-ਜਿੱਥੇ ਵੀ ਤੁਸੀਂ ਮੈਨੂੰ ਲੈ ਕੇ ਗਏ ਆ ਮੱਥਾ ਟਿਕਾ ਕੇ ਲਿਆਂਦਾ ਹੈ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਸਾਰਾ ਤੁਸੀਂ ਬਹੁਤ ਟਾਈਮ ਹੋ ਗਿਆ ਇੱਥੇ ਬੈਠੇ ਹਾਂ ਤੁਸੀਂ ਦਰਸ਼ਨ ਕਰਨੇ ਨੇ ਹਜੇ ਤੁਸੀਂ ਮੱਥਾ ਟੇਕਣਾ ਹੈ ਤੁਸੀਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਗੁਰੂ ਰਵਿਦਾਸ ਜੀ ਦੀਆਂ ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ ਮੈਂ ਇਹੀ ਕਹੂੰਗਾ ਕਿ ਜੋ ਬੋਲੇ ਸੋ ਨਿਰਪੈ ਜੈ ਗੁਰੂਦੇਵ ਧੰਨ ਗੁਰਦੇ ਬਹੁਤ-ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਮੇਰੀ ਅਗਲੀ ਬੇਨਤੀ ਜੈ ਕਿਸ਼ਨ ਸਿੰਘ ਰੌੜੀ ਸਾਹਿਬ ਜਿਹੜੇ ਇੱਥੋਂ ਦੇ ਸਾਡੇ